ਹੈਲੋ, ਸਤਿ ਸ਼੍ਰੀ ਅਕਾਲ ਗਾਇਜ਼, I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਮੈਂ ਵੀ ਵਧੀਆ ਹਾਂ। ਤੇ ਅੱਜ ਆਪਣੇ ਕੋਲ ਆਈ ਹੈ ਮੀਨੂ ਸਿਰਾਂ। ਮੈਂ ਉਹਦੇ ਨਾਲ ਪ੍ਰੋਮਿਸ ਕੀਤਾ ਸੀ ਵੀ ਜੇ ਜਦੋਂ ਤੂੰ ਗਈ ਉੱਥੇ ਤੀਆਂ ਦੇ ਮੇਲੇ 'ਤੇ ਤਾਂ ਮੈਂ ਤੈਨੂੰ ਜ਼ਰੂਰ ਰੋਸਟ ਕਰੂੰਗੀ, ਹੈ ਨਾ। ਅਤੇ ਮੈਂ ਆਪਣਾ ਵਾਅਦਾ ਨਹੀਂ ਮੈਂ ਭੁੱਲ ਸਕਦੀ, ਪ੍ਰੋਮਿਸ ਨਹੀਂ ਮੈਂ ਤੋੜ ਸਕਦੀ। ਮੈਂ ਜ਼ਰੂਰ ਅੱਜ ਦੇਖੂੰਗੀ ਇਹਦੀ ਵੀਡੀਓ ਵੀ ਇਹਨੇ ਕੀ ਚੰਦ ਚਾੜੇ। ਤੁਸੀਂ ਵੀ ਦੇਖੋ।
ਸਟਾਰਟ ਕਰੋ।
ਗਾਇਸ, ਸਾਡੇ ਸਾਰਿਆਂ ਨੂੰ ਅਸੀਂ ਆਏ ਹਾਂ
ਗਾਇਸ, ਆਪਾਂ ਰੁਕੇ ਆ ਰਾਜਾ ਢਾਬਾ ਤੇ ਇੱਧਰ ਬੱਚੇ ਆਏ ਆ ਤੇ ਨਾਸ਼ਤਾ ਕਰਨ ਵਾਸਤੇ, ਤੇ ਪ੍ਰਗਟ ਬੈਠਾ ਇੱਧਰ।
ਹੈਲੋ ਗਾਇਸ, ਵੀਰੇ ਅਸੀਂ ਆਏ ਹਾਂ ਰਾਜਾ ਢਾਬੇ ਤੇ। ਆਹ ਦੇਖੋ ਮੱਖਣ ਨੂੰ ਕਿਸ ਤਰ੍ਹਾਂ ਰੱਖਿਆ ਕੁਲਫੀ ਨੂੰ। ਆਹ ਦੇ ਮੈਂ ਖਾਣ ਲੱਗਾ ਸੀ ਪਹਿਲਾਂ।
ਹੂੰ
ਮੈਂ ਕਿਹਾ ਕੁਲਫੀ ਆ।
ਪ੍ਰਗਟ ਲਾ ਰਿਹਾ ਬਟਰ ਪਰੌਂਠੇ ਤੇ।
ਆਹ ਰੋਟੀ ਦੀ ਜਾ ਹਨਾ, ਵਧੀਆ ਜਿਵੇਂ ਮਰਜ਼ੀ।
ਨੱਪ ਦੇ ਉੱਤੇ, ਨੱਪ ਲਾ ਇਹਨੂੰ।
ਉਹਦੇ ਅੰਦਰ ਕਰ।
ਓਹੋ, ਆ ਦੇ।
ਰੋਟੀ ਨੂੰ ਮੋੜ ਕੇ ਨੱਪ ਲਾ ਫਿਰ ਉੱਤੇ।
ਚੱਲਦੀ ਆ।
ਬਹੁਤ ਹੈ
ਟੇਸਟ ਕਰ ਹੁਣ।
ਇਹ ਕਿਹੜਾ ਸੀਗਾ?
ਆਲੂ
ਆਲੂ ਵਾਲਾ ਨਾਨਾ।
ਨਾ ਨਾ ਨਾ
ਨਾ ਹੋਰ ਨਾ
ਨਹੀਂ ਗਾ, ਕੱਲੇ ਆਲੂ ਆ।
ਅੱਛਾ, ਨਾਨ
ਮੇਰੇ ਸਾਹਮਣੇ ਪ੍ਰਗਟ ਲੱਗਾ ਆਲੂ ਵਾਲਾ ਪਰਾਂਠਾ ਖਾਣ, ਆਟਾ ਵੀ।
ਮੀਨੂ ਸਫ਼ਰ ਕਰੇ ਤਾਂ ਕਿਸੇ ਢਾਬੇ 'ਤੇ ਨਾ ਰੁਕੇ, ਇਹ ਕਿੱਦਾਂ ਹੋ ਸਕਦਾ ਹੈ? ਨਾ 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 ਨਾ। ਹੋ ਗਿਆ ਗੇਮ ਸ਼ੁਰੂ। ਚਲੋ ਵੀ ਹੁਣ ਤਾਂ ਇਹ ਤਾਂ ਹਜੇ ਸ਼ੁਰੂਆਤ ਆ। ਆ ਜਿਹੜਾ ਪਰੌਂਠਾ ਮੁੰਡੇ ਨੇ ਲਿਆ, ਉਹਨੇ ਆਪਦੇ ਲਈ ਥੋੜ੍ਹਾ ਲਿਆ ਆ, ਉਹ ਵੀ ਮਾਂ ਵਰਗਾ ਹੀ ਖਾਣ ਸੂਰਾ ਆ। ਜਿੱਦਾਂ ਦੀ ਮਾਂ ਆ ਉੱਦਾਂ ਦਾ ਹੀ ਬਣਦਾ ਜਾਂਦਾ ਹੈ ਨਾ, ਜਿੱਦਾਂ ਵੀ ਭੁੱਖੜ ਭੁੱਖੜ ਜਿਹਾ ਵੀ ਕਹਿੰਦਾ ਵੀ ਜਿਹੜੀ ਚੀਜ਼ ਹੈਗੀ ਖਾ ਲਵਾਂ। ਮੈਨੂੰ ਲੱਗਦਾ ਇਹਨੇ ਦੂਜੀ ਕਾਪੀ ਆ ਮੀਨੂ ਸਿਰਾਂ ਦੀ, ਹੈ ਨਾ। ਅਤੇ ਅੱਗੇ ਦੇਖਿਓ ਜਿੱਦਾਂ ਹੈ ਨਾ ਹੁਣ ਸੈਂਡਵਿਚ ਆਏ ਆ, ਦੇਖਿਓ ਵੀ ਉਹ ਕੱਲੀ ਜੋਗੇ ਸੀਗੇ, ਵਿਚਾਰੀ ਜੋਗੇ ਸੈਂਡਵਿਚ ਜਿਹੜੇ ਚਾਰ ਸੀਗੇ, ਹੈ ਨਾ। ਅਤੇ ਉਹ ਤਾਂ ਇਹਦਾ ਹੀ ਸੀਗਾ ਵਿਚਾਰੀ ਨੂੰ, ਹੁਣ ਔਖੀ ਹੋ ਕੇ ਉਹਨਾਂ ਨੂੰ ਦੇਣੇ ਪੈਣੇ ਆ। ਅਤੇ ਡਰਾਈਵਰ ਮੈਨੂੰ ਚੇਂਜ ਕਰ ਲਿਆ, ਇਹ ਕੀ ਗੱਲ ਹੋਈ? ਓ ਮਾਈ ਗੋਡ, ਕਾਹਤੇ ਗੁੱਸਾ ਹੋ ਗਿਆ ਭਾਜੀ?
ਚਾਹ ਵੀ ਲੋੜ ਆਈ ਸੀ ਅੱਜ।
ਬਟਨ ਉੱਤੇ
ਰੱਖ ਲਓ ਵੀਰੇ, ਚੱਕ ਲਓ।
ਮੜੇ ਕੋਟੀ ਸੁ ਦੇ ਮੀ ਮੈਂ ਬਟਨ ਦੇ ਉੱਤੇ ਸਿੱਖਣਾ ਆਪੇ ਗਿਰ ਜੂਗਾ।
ਤੂੰ ਨਹੀਂ ਚਾਹ ਪੀਂਦੇ।
ਪ੍ਰਗਟ ਖਾ ਰਿਹਾ ਆਲੂ ਵਾਲਾ ਪਰਾਂਠਾ। ਪ੍ਰਗਟ ਇੱਧਰ ਜਾ। ਤੇ ਇੱਧਰ ਵੀਰ ਜੀ ਸਾਡੇ ਨਾਲ ਆਏ ਨੇ।
ਅੱਧਾ ਕੁ
ਆਪਾਂ ਬੈਠੇ ਰਾਜੇ ਢਾਬੇ।
ਤੇ ਬੋਲਦੇ ਨੇ ਇੱਕ ਸੈਂਡਵਿਚ ਲੈ ਲਓ, ਬਹੁਤ ਟੇਸਟੀ ਹੁੰਦਾ ਹੈ। ਲੈ ਲਓ, ਪਲੇਟ ਲੈ ਲਓ। ਗਾਇਸ ਵੀਰੇ, ਇੱਧਰ ਇਹ ਵੀ ਸੈਂਡਵਿਚ ਖਾਣ ਲੱਗੇ ਆ।
ਇਹ ਤਾਂ ਖਾਧਾ ਤਾਂ ਨਹੀਂ।
ਖਾ ਕੇ ਦੇਖੋ। ਇਹ ਨਹੀਂ ਖਾਂਦੇ ਏਦਾਂ ਦੀ ਚੀਜ਼ਾਂ, ਉਹਨਾਂ ਕੋਲ ਖਾਣੀਆਂ ਪੈਂਦੀਆਂ। ਪਾਗਲ। ਗਾਇਸ, ਹੈ ਬਤਾਓ।
ਉਹਦੇ ਮੂੰਹ 'ਚ ਪਾ ਦੇ ਕੈਮਰਾ। ਛੀ, ਗੰਦੀ ਕਿਸੇ ਥਾਂ ਦੀ, ਕਿੱਦਾਂ ਉਹਨੂੰ ਖਾਣ ਵੀ ਨਹੀਂ ਦਿੰਦੀ ਹੈਗੀ। ਜਿੱਦਾਂ ਆਪ ਕਰਚ ਕਰਚ ਕਰਦੀ ਰਹਿੰਦੀ ਆ, ਉਹੀ ਹਾਲ ਵੀ ਹੁਣ ਜੇ ਉਹ ਬੰਦਾ ਖਾਣ ਲੱਗਾ, ਉਹਦੇ ਮੂੰਹ 'ਚ ਕੈਮਰਾ ਪਾਈ ਜਾਂਦੀ ਹੈ। ਗੰਦੀ ਜਿਹੀ, ਕਿੱਡੀ ਹੈਗਰੀ ਹੋਈ ਆ। ਤੂੰ ਖਾਣਾ, ਤੂੰ ਵੀਡੀਓ ਬਣਾਉਣੀ, ਤੂੰ ਬੰਦਾ ਮੂੰਹ 'ਚ ਪਾਉਂਦਾ ਸੈਂਡਵਿਚ, ਤੂੰ ਪਰੇ ਪੂਰੇ ਨੂੰ ਕਰ ਲੈ, ਤੂੰ ਚੱਕ ਕੇ ਉਹਦੇ ਮੂੰਹ 'ਚ ਹੀ ਕੈਮਰਾ ਦੇਈ ਜਾਂਦੀ ਆ, ਹੈ ਨਾ? ਨਹੀਂ ਚੰਗਾ ਲੱਗਦਾ ਹੈਗਾ। ਇਸੇ ਗੱਲ ਗੱਲਾਂ ਕਰਕੇ ਕਹਿੰਦੇ ਵੀ ਤੁਹਾਨੂੰ ਨਹੀਂ ਖਾਣਾ ਆਉਂਦਾ, ਨਾ ਇੱਦਾਂ ਕਰੋ।
ਕੋਈ ਜੰਗਲ ਜਿਹੜਾ ਨਾ ਅਦਰਕ ਪਾ ਲੈਂਦੇ, ਮੈਂ ਰੱਖਣ ਦਾ ਨਹੀਂ ਨਾ ਮੈਂ ਤਾਂ ਹੀ ਫਿਰ।
ਲੱਸੀ ਪੀਣਾ, ਉਹਦਾ ਸੈੱਟ ਹੋ ਜਾਊਗਾ।
ਹੂੰ ਹਾਂ, ਲੱਸੀ ਮੈਂ ਪੀਣੀ ਆ।
ਹੂੰ
ਪਰੌਂਠੇ ਨਾਲ ਬਹੁਤ ਸਵਾਦ ਲੱਗਦੀ ਆ।
ਗੱਡੀ ਜਾ।
ਲੈ ਕੇ ਆਈ ਸੀ।
ਇੱਕ ਉਹ ਕੰਨਾਂ ਦੇ ਵਿੱਚ ਹੈੱਡਫੋਨ ਜਿਹਾ ਪਾ ਲੈਂਦੀ ਆ। ਮੈਂ ਤਾਂ ਇੱਦਾਂ ਦੇ ਦੇਖੇ ਹੀ ਹੋਣੇ ਆ, ਪਤਾ ਨਹੀਂ ਮੈਨੂੰ ਹੀ ਨਹੀਂ, ਮੇਰਾ ਧਿਆਨ ਹੀ ਨਹੀਂ ਹੁੰਦਾ ਹੈਗਾ ਇੱਦਾਂ ਦੀਆਂ ਚੀਜ਼ਾਂ 'ਚ, ਹੈ ਨਾ? ਅਤੇ ਐਨਕਾਂ ਲਾ ਲੈਂਦੀ ਆ। ਮਿਸਿਜ਼ ਕੀ ਮਿਸਿਜ਼ ਅੰਬਾਨੀ ਆ ਉਹ, ਨੀਤਾ ਅੰਬਾਨੀ, ਉਹ ਮਿਸਿਜ਼ ਅੰਬਾਨੀ ਵਾਂਗੂ ਹੈਂ। ਓਹੋ, ਇੰਨਾ ਐਟੀਟਿਊਡ ਕਿੱਥੋਂ ਲੈ ਕੇ ਆਉਣੀ ਮੈਨੂੰ? ਇਹ ਤਾਂ ਤੂੰ ਸੱਚੀ ਨੀਤਾ ਅੰਬਾਨੀ ਨੂੰ ਵੀ ਫੇਲ ਕਰਦੀ ਆ, ਉਹਦੇ ਵਾਲਾ ਐਟੀਟਿਊਡ ਆ ਤੇਰੇ ਕੋਲ ਤਾਂ, ਹੈ ਨਾ? ਚਾਰ ਪੈਸੇ ਕੀ ਆ ਗਏ।
ਨਾਮ ਕੀ ਆ? ਕਰਨ। ਕਰਨ, ਕਰਨ ਵੀਰ ਦਾ ਸਾਡਾ, ਮੇਰਾ ਤਾਂ ਵੀਰ ਆ, ਮੈਂ ਨੀ ਸਰ ਕਹਿੰਦੀ।
ਹਾਂਜੀ ਹਾਂਜੀ, ਤੁਸੀਂ ਕਿਉਂ ਕਹਿਣਾ ਸਰ?
ਹਾਂ, ਇਹ ਮੇਰੀ ਭੈਣ ਆ ਛੋਟੀ, ਸੋਹਣੀ ਲੱਗਦੀ ਆ। ਤੇ ਆ ਸਾਡੇ ਵੀਰ ਜੀ ਨੇ, ਕਰਨ ਵੀਰਾ ਮੇਰਾ, ਤੇ ਆ ਮੰਮਾ ਮੇਰੀ, ਉਹ ਖੁਸ਼ੀ ਆ। ਖੁਸ਼ੀ ਇੱਧਰ ਜਾ, ਸੋਹਣਾ ਲੱਗਦਾ ਕਾ ਇੱਧਰ ਕਿੱਧਰ ਦੇ। ਹੈਲੋ ਕਰਦੇ ਸਾਰਿਆਂ ਨੂੰ। ਗਾਇਸ, ਆਪਾਂ ਹੋ ਗਏ ਰੈਡੀ, ਘੈਂਟ ਲੱਗ ਰਹੇ ਆ। ਦੱਸੋ, ਮਹਿੰਦੀ ਗੂੜੀ ਚੜ੍ਹਦੀ ਮੇਰੀ। ਹਾਂਜੀ ਮੰਮਾ ਜੀ, ਚਲੋ ਚਲੋ ਗਾਇਸ, ਫਿਰ ਆਪਾਂ ਆਪਾਂ ਹੁਣ ਨੀ- ਨੀਚੇ। ਗਾਇਸ, ਕਿੱਦਾਂ ਲੱਗ ਰਹੀ ਹੈ? ਘੈਂਟ ਲੱਗ
ਬਹੁਤ
ਕਿੱਦਾਂ ਲੱਗ ਰਹੀ ਹੈ?
ਸੋਹਣੀ ਲੱਗਦੀ ਆ।
ਸੋਹਣੀ ਲੱਗ ਰਹੀ। ਚਲੋ।
ਮੇਰੇ
ਹਾਂਜੀ।
ਅੱਧ ਲੱਗਦੀ ਮੀਨੂ ਸਿਰਾਂ, ਦੇਖੋ ਤਾਂ ਜਰਾ, ਹੈਂ, ਜਿਹੜੀ ਲੋਕਾਂ ਦੇ ਪੈਸਿਆਂ ਤੋਂ ਬਣੀ ਬਣੀ ਹੋਈ ਆ, ਲੋਕਾਂ ਦੇ ਸਿਰੋਂ ਬਣੀ ਆ, ਅਤੇ ਹੁਣ ਉਹ ਲੋਕਾਂ ਨੂੰ ਜਵਾਬ ਦਊਗੀ ਇੱਦਾਂ, ਤਾਂ ਫਿਰ ਕੁੱਤੇ ਖਾਣੀ ਤਾਂ ਜ਼ਰੂਰ ਕਰਾਊਗੀ। ਕਿਹੜੇ ਵੱਲੇ ਕਿਹੜੇ ਬੰਨੋਂ ਇਹ ਗਰੀਬ ਲੱਗਦੀ ਹੈ, ਦੱਸੋ ਮੈਨੂੰ ਜਰਾ। ਜਿਹੜੇ ਮੈਨੂੰ ਕਮੈਂਟ ਕਰਦੇ ਨਾ, ਮੈਂ ਇਹਦੀ ਵੀਡੀਓ ਥੱਲੇ ਇਸ ਥੱਲੇ ਕਮੈਂਟ ਕੀਤਾ ਸੀਗਾ, ਮੈਂ ਕਿਹਾ ਵੀ ਤੂੰ ਵੇਟ ਕਰ ਵੀ ਮੈਂ ਤੇ ਆ ਰਹੀ ਹਾਂ ਜਲਦ ਤੇਰੇ ਵੱਲ। ਅਤੇ ਥੱਲੇ ਕਮੈਂਟ ਕਰਦੇ ਆ ਕਿ ਤੁਸੀਂ ਕਾ ਕਿਸੇ ਨੂੰ ਕਾਹਤੇ ਇੱਦਾਂ ਮਾੜਾ ਬੋਲਦੇ।
ਹਾਂ, ਖੁਸ਼ੀ, ਇਹ ਸਾਡਾ ਖੁਸ਼ੀ ਆ।
ਤੀਜ ਕਿਸ ਬਾਰੇ ਹੁੰਦੀ ਹੈ, ਤੁਹਾਨੂੰ ਕੁਝ ਆਈਡੀਆ ਹੈ ਕਿਸੇ ਨੂੰ? ਤੀਜ ਕਿਉਂ ਮਨਾਈ ਜਾਂਦੀ ਹੈ?
ਤੀਆਂ ਦਾ ਭਾਈ ਤਿਉਹਾਰ ਤਾਂ ਹੁੰਦਾ, ਪਹਿਲਾਂ ਸਮੇਂ ਦੇ ਵਿੱਚ ਕੁੜੀਆਂ ਨੂੰ ਵਿਆਹੁੰਦੇ ਸੀ ਨਾ, ਇੱਕ ਸਾਉਣ ਦਾ ਮਹੀਨਾ ਹੁੰਦਾ ਸੀ ਜਿਹੜਾ ਮਾਪਿਆਂ ਦੇ ਕੋਲੋਂ ਮਾਪਿਆਂ ਕੋਲ ਮਹੀਨਾ ਰਹਿੰਦੀਆਂ ਸੀਗੀਆਂ।
ਹਾਂਜੀ। ਹਾਂਜੀ। ਹਾਂਜੀ।
ਤੇ ਹੁਣ ਹਿਸਾਬ ਹੋਰ ਹੈ, ਪਹਿਲਾਂ ਹਿਸਾਬ ਹੋਰ, ਸਾਉਣ ਦੇ ਮਹੀਨੇ ਆਉਂਦੀਆਂ ਸੀ ਤੇ ਭਾਦਰੋਂ ਦੇ ਮਹੀਨੇ ਜਾਂਦੀਆਂ ਸੀ।
ਹਾਂਜੀ।
ਇਹ ਮਤਲਬ ਪੇਕੇ ਰਹਿਣ ਦਾ ਸਾਉਣ ਦਾ ਮਹੀਨਾ ਪਹਿਲਾ ਤਿਉਹਾਰ ਮੰਨਿਆ ਜਾਂਦਾ।
ਹਾਂਜੀ, ਬਿਲਕੁਲ ਸਹੀ। ਤੇ ਇਹ ਤਿਉਹਾਰ ਸਿਰਫ ਰੀਤ ਰਿਵਾਜਾਂ ਦਾ ਹੀ ਨਹੀਂ, ਸਾਡੀ ਸੰਸਕ੍ਰਿਤੀ, ਸਾਡੀ ਸੁਹਰਤ ਦਾ ਵੀ ਪ੍ਰਤੀਕ ਹੈ। ਤੇ ਨਾਲ ਦੇ ਨਾਲ ਹੀ ਆਪਾਂ ਤੀਜ ਨੂੰ ਇਸ ਕਰਕੇ ਵੀ ਯਾਦ ਕਰਦੇ ਹਾਂ ਕਿਉਂਕਿ ਇਸ ਦਿਨ ਮਾਂ ਪਾਰਵਤੀ ਔਰ ਭਗਵਾਨ ਸ਼ਿਵ ਦੇ ਮਿਲਾਪ ਨੂੰ ਵੀ ਯਾਦ ਕੀਤਾ ਜਾਂਦਾ ਹੈ।
ਹੂੰ।
ਔਰ ਇਹ ਤੀਜ ਦਾ ਮੇਨ ਤਿਉਹਾਰ ਜਿਹੜਾ ਮਨਾਇਆ ਜਾਂਦਾ ਹੈ, ਉਹ ਅਸੀਂ ਨਦੀ ਕਿਨਾਰੇ ਮਨਾਉਂਦੇ ਹਾਂ, ਜਿਹੜੇ ਕਿ ਬਿਆਸ ਹੈ।
ਹਾਂਜੀ।
ਠੀਕ ਹੈ, ਤੇ ਤੁਸੀਂ ਹੋਰ ਕੁਝ ਜੇ ਆਪਣਾ ਐਕਸਪੀਰੀਅੰਸ ਸ਼ੇਅਰ।
ਮੈਨੂੰ ਮੈਂ ਤਾਂ ਤੇਰੀ ਮੰਮੀ ਨੂੰ ਮੈਂ ਕਹਿਣਾ ਵੀ ਇਹ ਪੜ੍ਹੀ ਲਿਖੀ ਆ, ਇਹ ਐਜੂਕੇਟਿਡ ਲੱਗਦੀ ਹੈ ਨਾ, ਅਤੇ ਬਟ ਉਹ ਮੰਮੀ ਤਾਂ ਤੇਰੀ ਆ ਹੈ ਨਾ। ਉਹਨੇ ਜਿਹੜਾ ਆਨਸਰ ਦਿੱਤਾ ਇਹ ਤਾਂ ਹਰੇਕ ਨਿਆਣਾ ਵੀ ਦੇ ਸਕਦਾ ਹੈ ਵੀ ਇੱਦਾਂ ਇੱਦਾਂ ਕਰਕੇ ਸਾਡੀਆਂ ਭੂਆ ਆਉਂਦੀਆਂ ਆ ਤੀਆਂ 'ਤੇ, ਸਾਡੇ ਮਾਂ ਭੈਣਾਂ ਆਉਂਦੀਆਂ ਆ, ਹੈ ਨਾ, ਜਿਹੜੇ ਉਹਨੇ ਜਵਾਬ ਦਿੱਤਾ ਆ। ਪਰ ਕੀ ਕਰੇ ਵੀ ਜਿੱਦਾਂ ਦੀਆਂ ਦੁੱਧਾਂ ਉੱਦਾਂ ਦੀਆਂ ਬੁੱਧਾਂ, ਦੁੱਧਾਂ 'ਤੇ ਬੁੱਧਾਂ ਜਾਂਦੀਆਂ ਹੁੰਦੀਆਂ ਆ, ਹੈ ਨਾ। ਤੋ ਤੂੰ ਆਪਦੀ ਮੰਮੀ 'ਤੇ ਗਈ ਆ ਐਜੂਕੇਟਿਡ ਵੱਲੋਂ, ਖਾਣ ਪੀਣ ਵੱਲੋਂ ਨਹੀਂ ਮੈਂ ਕਹਿੰਦੀ, ਓਕੇ। ਅਤੇ ਹੁਣ ਜੇ ਮੈਨੂੰ ਜਿਹਨੇ ਰੋਂਗ ਕਿਹਾ, ਉਹ ਮੈਨੂੰ ਦੇਖਿਓ ਵੀ ਮੈਂ ਪੜ੍ਹਿਆ ਵਿਚਾਰ ਲਿਓ, ਮੈਂ ਪ੍ਰੂਫ ਦੇ ਨਾਲ ਗੱਲ ਕਰਦੀ, ਮੂਹਰੇ ਮੈਂ ਵੀਡੀਓ ਲਾਉਂਗੀ ਜਿਹਦੇ ਵਿੱਚ ਜਿਹੜਾ ਪਿਛਲੇ ਤੀਆਂ ਦੇ ਮੇਲੇ ਗਈ ਸੀਗੀ, ਉੱਥੇ ਜਾ ਕੇ ਇਹ ਕੀ ਬਕਦੀ ਸੀ, ਕਿਹੜੀ ਚੀਜ਼ ਦਾ ਇਹਨੂੰ ਨਾਂ ਹੀ ਨਹੀਂ ਚੀਜ਼ਾਂ ਦਾ ਪਤਾ।
ਚਰਖਾ ਕੱਤ ਰਹੀ ਹਾਂ ਗਾਈਸ ਉਰੇ। ਗਾਈਸ ਉਰੇ ਮੇਰੀ ਨਾਨੀ ਚਰਖਾ ਕੱਤਦੀ ਹੁੰਦੀ ਸੀ ਜਦੋਂ ਅਸੀਂ ਛੋਟੇ ਛੋਟੇ ਸੀ ਨਾ। ਮੇਰੀ ਸੱਚੀ ਨਾਨੀ ਪੂਣੀਆਂ ਕੱਤਦੀ ਹੁੰਦੀ ਸੀ ਤੇ ਸਾਡਾ ਖੱਡੀਆਂ ਦਾ ਕੰਮ ਹੁੰਦਾ ਸੀ ਨਾ ਮੇਰੇ ਨਾਨਾ ਜੀ ਦਾ, ਕੰਬਲ ਬੁਣਦੇ ਹੁੰਦੇ ਸੀ। ਤੇ ਐਦਾਂ ਕਰਕੇ ਆ ਮੈਂ ਕਰ ਰਹੀ ਹਾਂ ਤੇ ਮਤਲਬ ਇੱਦਾਂ ਆ ਦੇਖੋ ਪਤੀਲਾ।
ਹੁਣ ਦੱਸੋ ਵੀ ਉਹ ਗਾਗਰ ਨੂੰ ਕੀ ਕਹਿੰਦੀ ਹੈ? ਪਤੀਲਾ। ਗਾਗਰ ਪਤੀਲਾ ਹੁੰਦਾ ਹੈ? ਹੈਂ? ਜਿਹੜੇ ਤਾਂ ਇਹਨਾਂ ਨੂੰ ਤੀਆਂ ਦੇ ਕੀ ਚੀਫ ਗੈਸਟ ਸੱਦਦੇ ਆ ਤੀਆਂ 'ਤੇ, ਹਰਦੂ ਲਾਹਨਤ ਉਹਨਾਂ ਦੇ, ਉਹਨਾਂ ਨੂੰ ਇਹਨਾਂ ਦੀ ਇੱਜ਼ ਕੀ ਐਜੂਕੇਸ਼ਨ ਦਾ ਪਤਾ ਨਹੀਂ, ਇਹਨਾਂ ਨੂੰ ਪਤਾ ਹੀ ਨਹੀਂ ਗਾ ਖਾਣ ਤੋਂ ਇਲਾਵਾ ਕਿਸੇ ਹੋਰ ਚੀਜ਼ ਦਾ। ਉਹ ਗਾਗਰ ਨੂੰ ਪਤੀਲਾ ਦੱਸੀ ਜਾਂਦੀ। ਨੋਰਮਲ ਨਿਆਣਿਆਂ ਨੂੰ ਵੀ ਇਹਨਾਂ ਚੀਜ਼ਾਂ ਦਾ ਪਤਾ ਹੁੰਦਾ ਵੀ ਆਹ ਗਾਗਰ ਆ, ਕਹੇ ਦੇ ਥਾਲ ਆ, ਕੀ ਕੀ ਆ। ਸੱਚੀ ਤੁਹਾਨੂੰ ਪਤਾ ਹੀ ਨਹੀਂ। ਓ ਮਾਈ ਗੋਡ, ਕਿੱਡੇ ਸਟੂਪਿਡ ਆ, ਕਿੱਡੀ ਅਨਐਜੂਕੇਟਿਡ ਲੇਡੀ ਆ।
ਖਾਨ ਸੂਰੀ ਹੈ, ਇਹਨੂੰ ਖਾਣ ਦਾ ਪਤਾ ਇਹਨੂੰ ਸਾਰਾ ਕੁਛ, ਐਵਰੀਥਿੰਗ। ਪੀਜ਼ਾ ਖਵਾ ਲਓ, ਮੋਮੋਸ ਖਵਾ ਲਓ, ਹੈ ਨਾ, ਕੀ ਸੈਂਡਵਿਚ ਖਵਾ ਲਓ, ਖਵਾ ਲਓ ਬਸ, ਹੈ ਨਾ, ਹੋਰ ਨਹੀਂ ਕੁਛ ਵੀ ਪਤਾ, ਹੈ ਨਾ। ਕਹਿੰਦੇ ਨਾ ਵੀ ਅਸੀਂ ਜਾਣ ਕੇ ਬੋਲਦੇ ਹਾਂ। ਦੇਖ ਲਓ ਜਿਹੜੀ ਕਲਿੱਪ ਇਹਦੀ ਪਿਛਲੀ ਤੀਆਂ ਦੀ ਸੀਗੀ, ਜਿਹੜੀ ਪਿਛਲੀ ਤੀਆਂ ਦੇ ਵਿੱਚ ਗਈ ਸੀ ਅਤੇ ਗਾਗਰ ਨੂੰ ਪਤੀਲਾ ਦੱਸ ਰਹੀ ਸੀਗੀ। ਮੈਂ ਇਹ ਤਾਂ ਨਾਲ ਲਾਈ ਆ ਵੀ ਤੁਸੀਂ ਕਹਿੰਦੇ ਵੀ ਹੈ ਨਾ ਅਸੀਂ ਜਾਣ ਕੇ ਬੋਲਦੇ ਹਾਂ, ਅਸੀਂ ਤਾਂ ਐਵੇਂ ਹੀ ਬੋਲੀ ਜਾਂਦੇ ਹਾਂ। ਹੈਂ, ਇਹ ਦੇ ਤੁਹਾਨੂੰ ਦਿਖਾਉਂਦੇ ਆ ਵੀ ਆਹ ਇੰਨਾ ਕੁ ਇਹਨਾਂ ਨੂੰ ਪਤਾ ਆ ਆਪਦੀ ਕੀ ਕਹਿੰਦੇ ਕਲਚਰ ਬਾਰੇ। ਦੇਖ ਲਓ।
ਬਹਿਣ
ਬੋਲੀ ਕਾਲਾ ਐ ਹੋ ਜਾ। ਬਹੁਤ ਨੱਚੀ
ਕਹਿੰਦੀ ਗਲਤ ਬਹਿ ਗਏ।
ਬਹੁਤ ਨੱਚੀ, ਤਾਂ ਹੀ ਨੱਚਦੀ ਸੀ ਨਾ ਫਿਰ।
ਇਹ ਬਾਲ ਇੰਨੇ ਇੰਨੇ ਕੁ ਕਰਾਏ ਹੋਏ ਆ, ਬੰਦਾ ਤਾਂ ਖੜਦਾ ਤੇ ਫਿਰ ਬਹੁਤ ਛੋਟੇ ਇਹਦੇ ਪਾਸੋਂ ਵੀ ਕਟਿੰਗ ਕਰਾਈ।
ਤੂੰ ਕਦੋਂ ਕਰਾਏ ਵਾਲ ਛੋਟੇ? ਨਹੀਂ ਨਹੀਂ, ਵਾਲ ਨਾ ਕਟਾਇਆ ਕਰ, ਮੇਰੇ ਵੇਖ ਕਿੰਨੇ ਵੱਧ ਗਏ।
ਦੱਸ ਮੈਨੂੰ ਤੂੰ ਕਿੱਦਾਂ ਦੀ ਆ, ਹੈ ਨਾ? ਹੁਣ ਤੂੰ ਇੱਥੇ ਤੂੰ ਟਪੂਸੀਆਂ ਮਾਰ ਮਾਰ ਕੇ ਤੁਸੀਂ ਸਾਰਾ ਟੱਬਰ ਨੱਚ ਰਹੀਆਂ ਆ, ਸਟੇਜ ਤੋੜਨੀ ਕਰ ਦਿੱਤੀ ਆ, ਅਤੇ ਜਦੋਂ ਮਾੜੇ ਜਿਹੇ ਵਿਊਜ਼ ਘਟਣ ਲੱਗਦੇ ਆ ਉਦੋਂ ਤੂੰ ਆਪਦਾ ਮਰਿਆ ਹੋਇਆ ਭਰਾ ਲੈ ਕੇ ਬਹਿ ਜਾਨੀ। ਹੁਣ ਤਾਂ ਨੌ ਤਰੀਕ ਦੀਆਂ ਰੱਖੜੀਆਂ ਆ, ਫੇਰ ਤੁਸੀਂ ਕਹਿਣਾ ਕਹਿੰਦੇ ਆ। ਮੇਰਾ ਆਪਦਾ ਭਰਾ ਇੱਦਾਂ ਹੋਇਆ ਆ, ਮੈਨੂੰ ਪਤਾ ਆ ਕੀ ਹਾਲ ਹੁੰਦਾ ਹੈ, ਹੈ ਨਾ। ਤਾਂ ਹੁਣ ਤੂੰ ਨੱਚਣ ਡਈ ਇੱਥੇ ਟਪੂਸੀਆਂ ਮਾਰ ਮਾਰ ਕੇ, ਇੱਥੇ ਕਿਸੇ ਨੇ ਕੁਛ ਕਹਿ ਦਿੱਤਾ ਫੇਰ ਤੂੰ ਆਪਦੇ ਭਰਾ ਨੂੰ ਲੈ ਕੇ ਮੂਹਰੇ ਆ ਜਾਣਾ, ਵਿਚਾਰੇ ਨੂੰ ਉਹਨੂੰ ਉੱਥੇ ਵੀ ਨਹੀਂ ਟਿਕਣ ਦੇਣਾ, ਹੈਂ, ਵੇ ਆ ਮੇਰੇ ਨਾਲ ਤਾਂ ਇੱਦਾਂ ਹੋਈ ਸੀ, ਇੱਦਾਂ ਹੋਈ ਸੀ। ਹੁਣ ਨਹੀਂ ਤੈਨੂੰ ਪਤਾ ਮੂਹਰੇ ਰੱਖੜੀਆਂ, ਤੂੰ ਟਪੂਸੀਆਂ ਮਾਰ ਕੇ ਨੱਚ ਰਹੀ ਆ, ਹੈ ਨਾ। ਕਿੱਡੀਆਂ ਗੰਦੀਆਂ ਜਨਾਨੀਆਂ ਆ ਇਹ। ਕਹਿੰਦੇ ਇਹਨਾਂ ਨੂੰ ਕਹੋ ਨਾ, ਖਾਣ ਦਵੋ, ਹੈ ਨਾ, ਲੋਕਾਂ ਸਿਰੋਂ ਖਾਂਦੀਆਂ ਇਹ। ਨਾ ਦਿਖਾਉਣ ਇੱਦਾਂ ਸਾਰਾ ਕੁਛ, ਲੋਕੀ ਨਾ ਬੋਲਣ, ਅਸੀਂ ਕਹਿਣਾ।
ਚੌਲ ਚੌਲ ਰਹਿ ਗਏ, ਲਓ ਲਓ ਲਓ, ਚੌਲ ਆ ਗਏ ਗਾਇਸ ਰੇ। ਤੇ ਇੱਧਰ ਗਾਇਸ ਰੇ ਸਬਜ਼ੀ ਆ ਵੈਜ, ਮਿਕਸ ਵੈਜ। ਮੰਮਾ ਲਓ ਅਨੂ ਲੈ ਵੀਡੀਓ ਬਣਾ ਬੜੀ ਸੀ। ਗਾਇਸ ਆਪਾਂ ਖਾਣ ਲੱਗੇ ਆ ਰੋਟੀ। ਸਹੀ ਬਣਦੀ ਪਈ ਖੁਸ਼ੀ?
ਹਾਂਜੀ ਹਾਂਜੀ।
ਦਾਲ ਚਾਵਲ ਖਾਦੇ, ਇਹੀ ਖਾਦੇ ਹੋਣੇ।
ਨਹੀਂ, ਦਾਲ ਚੌਲ ਨਹੀਂ ਉਹ ਖਾਦੇ ਸੀਗੇ, ਦਹੀਂ ਚੌਲ।
ਮੰਮਾ ਕੀ ਪਾਵਾਂ ਤੁਹਾਨੂੰ ਪਹਿਲਾਂ? ਆਹ ਥੋੜੀ ਜਿਹੀ ਪਾਈ ਰੋਟੀਆਂ ਕੋਲ। ਗਾਇਸ ਮੰਮੀ ਲਈ ਪਾ ਰਹੇ ਆਪਾਂ ਰੋਟੀ ਥੋੜੀ ਜਿਹੀ, ਸਬਜ਼ੀ ਜ਼ਿਆਦਾ ਸਿੱਧੀ ਨਹੀਂ ਖਾਣੀ, ਬਹੁਤ ਨਹੀਂ।
ਮੈਨੂੰ ਜਦੋਂ ਆਪਾਂ ਨੂੰ ਕੋਈ ਇਨਵਾਈਟ ਕਰਦਾ ਹੁੰਦਾ ਆ ਨਾ, ਤਾਂ ਆਪਣੇ ਕੁਛ ਐਥਿਕਟ ਹੁੰਦੇ ਆ, ਇਹ ਸੋਰੀ, ਇਹ ਕੀ ਕਹਿੰਦੇ ਹੁੰਦੇ ਉਹਨੂੰ ਪੰਜਾਬੀ 'ਚ, ਇਹ ਸਲੀਕਾ, ਸਲੀਕਾ ਹੁੰਦਾ ਆ, ਹੈ ਨਾ। ਤੂੰ ਅਗਲੇ ਨੂੰ ਕਹੀ ਜਾਂਦੀ ਆ ਵੀ ਤੁਸੀਂ ਇੰਨਾ ਚਿਰ ਹੋ ਗਿਆ ਤੁਹਾਨੂੰ ਹੁਣ ਲੈ ਕੇ ਆਈ ਖਾਣਾ, ਮੈਨੂੰ ਭੁੱਖ ਲੱਗੀ ਆ। ਭੁੱਖ ਲੱਗੀ ਪਿੱਛੋਂ ਚਰ ਕੇ ਤਾਂ ਆਈ ਆ, ਹਜੇ ਵੀ ਢਿੱਡ ਤੇਰਾ ਖਾਲੀ ਆ।
ਹੈ ਨਾ, ਖਾਣ ਵਾਲੀਆਂ ਚੀਜ਼ਾਂ ਦੇਖ ਕੇ ਪਾਗਲ ਹੋ ਜਾਂਦੀ, ਪਾਗਲ। ਤਾਂ ਹੁਣ ਦੇਖੋ ਟੇਬਲ ਭਰਿਆ ਪਿਆ ਆ, ਸ਼ਾਹੀ ਪਨੀਰ, ਦਾਲ, ਸਬਜ਼ੀ ਦੇਖ ਕੇ ਪਾਗਲ ਹੋ ਗਈ ਇਹ। ਇਹਨੂੰ ਹੈ ਨਾ ਇਹੀ ਸਮਝਾਉਂਦੇ ਆ ਵੀ ਜਿੱਦਾਂ ਖਾਣ ਦਾ ਤਰੀਕਾ ਥੋੜ੍ਹਾ ਸਿੱਖ, ਹੈ ਨਾ, ਤੈਨੂੰ ਖਾਣ ਦਾ ਤਰੀਕਾ ਨਹੀਂ ਆਉਂਦਾ, ਤੈਨੂੰ ਰਹਿਣਾ ਸਹਿਣਾ ਨਹੀਂ ਆਉਂਦਾ। ਰੱਬ ਪੈਸਾ ਦੇ ਦਿੰਦਾ ਹੁੰਦਾ ਪਰ ਅਕਲ ਨਹੀਂ ਦਿੰਦਾ ਹੁੰਦਾ। ਉਹ ਅਕਲ ਆਪਣਾ ਜਿੱਦਾਂ ਹੁੰਦੀ ਆ ਉਹ ਪਿੱਛਿਓਂ ਲੈ ਕੇ ਆਉਣੀ ਪੈਂਦੀ ਹੁੰਦੀ ਵੀ ਇਨਸਾਨ ਦੇ ਕੀ ਕਹਿੰਦੇ ਹੁੰਦੇ ਆ, ਆਪਦੇ ਮਾਂ ਪਿਓ ਤੋਂ ਅਕਲ ਮਿਲਦੀ ਹੁੰਦੀ ਆ, ਉਹ ਤਾਂ ਤੈਨੂੰ ਦਿੱਤੀ ਨਹੀਂ ਹੈ ਨਾ, ਤੈਨੂੰ ਖਾਣਾ ਪੀਣਾ ਹੀ ਦਿੱਤਾ ਉਹਨਾਂ ਨੇ ਵੀ ਇੱਦਾਂ ਹੀ ਖਾਣਾ ਆ ਹੈਂ। ਅਤੇ ਹੁਣ ਜੇ ਕੋਈ ਮੈਨੂੰ ਬੈਡ ਕਮੈਂਟ ਕਰਨਾ ਆ, welcome ਕਰੋ ਜੀ ਸਦਕੇ, ਹੈ ਨਾ, I don't care, ਅਤੇ ਕਰੋ, ਮੈਨੂੰ ਨਹੀਂ ਕੋਈ ਇੱਦਾਂ ਦੀ ਟੈਨਸ਼ਨ ਹੈਗੀ, ਜਿਹਨੇ ਕਰਨਾ ਕਰੋ। ਕਿਉਂਕਿ ਮੈਂ ਉੱਤੇ ਕਮੈਂਟ ਕੀਤਾ ਸੀ ਤਾਂ ਮੈਨੂੰ ਉੱਤੇ ਵੀ ਬੜੇ ਬੈਡ ਕਮੈਂਟ ਆਏ ਸੀਗੇ। ਇਹਦੀ ਇਸ ਵੀਡੀਓ ਥੱਲੇ ਨਹੀਂ ਯਕੀਨ ਤਾਂ ਜਾ ਕੇ ਦੇਖ ਲਿਓ, ਜਿਹੜੀ ਤੀਆਂ ਵਾਲੀ, ਸੈਕਿੰਡ ਤੀਆਂ ਵਾਲੀ। ਕਿਉਂਕਿ ਇਹ ਲੋਕਾਂ ਤੋਂ ਸਿਰੋਂ ਚੱਲਦੇ ਆ, ਲੋਕਾਂ ਤੋਂ ਵਿਊ ਖਾ ਖਾ ਕੇ ਇਹ ਪਲਦੇ ਆ, ਹੈ ਨਾ। ਤੁਸੀਂ ਵੀ ਹੈ ਨਾ, ਜੇ ਕਿਸੇ ਨੂੰ ਨਹੀਂ ਹੈਗਾ ਤੁਹਾਨੂੰ, ਤੁਸੀਂ ਕਿਸੇ ਦੀ ਹੈਲਪ ਕਰਨੀ, ਕਿਸੇ ਨੂੰ ਦੇਖਣਾ ਆ। ਉਹ ਇੱਕ ਮੁੰਡਾ ਵਿਚਾਰਾ ਸਰਬਜੀਤ, ਸਰਬਜੀਤ ਮੁੰਡਾ, ਮੈਂ ਉਹਦੀ ਕੱਲ੍ਹ ਵੀਡੀਓ ਦੇਖਦੀ ਸੀਗੀ, ਉਹਦਾ YouTube I D ਹੈਗੀ ਆ ਸਰਬਜੀਤ ਸਪਾਈਨਲ ਕੋਡ ਇੱਦਾਂ ਕਰਕੇ, ਉਹਨੂੰ ਦੇਖ ਲਓ, ਵਿਚਾਰੇ ਦੀ ਹੈਲਪ ਹੋ ਜਾਵੇ, ਉਹਦਾ ਐਕਸੀਡੈਂਟ ਹੋਇਆ ਆ, ਉਹ ਵਿਚਾਰਾ ਕਿਸੇ ਕੰਮ ਦਾ ਨਹੀਂ। ਇੱਦਾਂ ਦਿਆਂ ਨੂੰ ਦੇਖ ਲਓ ਤੁਸੀਂ, ਇਹਨਾਂ ਨੂੰ ਦੇਖ ਕੇ ਇਹਨਾਂ ਨੂੰ ਪੈਸੇ ਖਵਾਈ ਜਾਂਦੇ, ਇਹਨਾਂ ਨੇ ਕੀ ਦੇਣਾ ਤੁਹਾਨੂੰ? ਤੁਸੀਂ ਕਹਿਣਾ ਦੇਣਾ ਤਾਂ ਉਹਨਾਂ ਨੇ ਵੀ ਨਹੀਂ, ਪਰ ਉਹ ਇੱਦਾਂ ਕਿਸੇ ਗਰੀਬ ਦੀ ਹੈਲਪ ਤਾਂ ਹੋ ਜੂ, ਤੁਹਾਡੇ ਕੋਈ ਕਰਮ ਤਾਂ ਸੁਧਰ ਜਾਣਗੇ, ਹੈ ਨਾ। ਇਹਨਾਂ ਨੂੰ ਵੀ ਦੇਖਦੇ ਹੀ ਆ। ਸੋ ਗਾਇਜ਼, ਅੱਜ ਦੀ ਵੀਡੀਓ ਸੀ ਇੰਨੀ। ਜੇਕਰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ, ਬਾਏ ਬਾਏ।